ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਟੱਲੇਵਾਲਾ ਜੀ। ਤਿੰਨ ਤੁਹਾਨੂੰ ਝੋਟੀਆਂ ਦਿਖਾਵਾਂਗੇ ਮੋਹਰਾ ਚ ਤੇ ਇੱਕ ਤੁਹਾਨੂੰ ਦਿਖਾਵਾਂਗੇ ਪਿਓਰ ਬੂਰੀ ਤੋਕੜ ਗੱਬਣ, ਬਾਅਦ ਚ ਗੱਲ ਕਰਾਂਗੇ। ਇੱਕ ਗੱਬਣਾ ਤੇ ਦੋ ਹੈਗੀਆਂ ਸੂਈਆਂ ਸਵਾਈਆਂ। ਪਿੰਡ ਟੱਲੇ ਵਾਲੇ ਦੀ ਵੀਡੀਓ ਹੈ ਜੀ, ਗੱਲਬਾਤ ਸਾਰੀ ਕਰਾਵਾਂ, ਸਾਰੀ ਜਾਣਕਾਰੀ ਤੁਸੀਂ ਪਹਿਲਾਂ ਲੈ ਲੈਣੀ ਆ, ਫਿਰ ਤੁਸੀਂ ਕਰਨਾ ਸੌਦਾ। ਆ ਜਾਓ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਤਾਰ, ਹੋਰ ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ। ਹਾਂਜੀ ਬਾਈ ਵਧੀਆ।
ਪਹਿਲਾਂ ਤਾਂ ਨੰਬਰ ਬੋਲੋ ਜੀ ਆਪਣਾ,
ਪਝੱਤਰ ਦੋ ਅੱਸੀ ਪਚਾਨਵੇਂ ਚਾਰ ਛਿਆਨਵੇਂ ਪਿੰਡ ਟੱਲੇਵਾਲ ਜੀ, ਜ਼ਿਲ੍ਹਾ ਬਰਨਾਲਾ ਜੀ।
ਪਿੰਡ ਆਪਣਾ ਜੀ। ਓਕੇ ਜੀ, ਤੇ ਨੇੜੇ ਆਪਾਂ ਨੂੰ
ਨੇੜੇ ਆਪਾਂ ਨੂੰ ਰਾਮਗੜ੍ਹ ਪੈ ਜਾਂਦਾ ਜੀ, ਇੱਧਰ ਭੋਤਨਾ ਪੈ ਜਾਂਦਾ ਜੀ।
ਤੇ ਭਦੌੜ ਵੀ ਆ ਗਿਆ, ਤੇ ਵਪਾਰ ਦੇ ਕੰਮ ਆ ਗਿਆ ਆਪਣਾ।
ਹਾਂ, ਭਦੌੜ ਵੀ ਹੈ। ਹਾਂਜੀ, ਵਪਾਰ ਦਾ ਕੰਮ ਹਰ ਵਕਤ ਆਪਣੇ ਕੋਲੇ ਪੰਦਰਾਂ ਸੋਲਾਂ ਨਗ ਹੁੰਦੇ ਆ ਜੀ।
ਕਿੰਨੇ ਕੁ ਪਸ਼ੂ ਹਰ ਵਕਤ ਮਿਲਦੇ ਆ ਤੇ ਕਿੱਥੋਂ ਕੁ ਦੁੱਧ ਦੀ ਸਟਾਰਟਿੰਗ ਹੋ ਗਈ, ਕਿੱਥੋਂ ਕੁ ਤੱਕ ਜਾ ਵੜਦੀ,
ਦੁੱਧ ਮੰਨ ਕੇ ਚੱਲੋ ਜੀ ਬਾਰਾਂ ਤੋਂ ਲੈ ਕੇ ਸਤਾਰਾਂ ਅਠਾਰਾਂ ਕਿਲੋ ਤੱਕ ਆਪਣੇ ਕੋਲੇ ਮਹੀਆਂ ਆਉਂਦੀਆਂ ਜੀ।
ਤੇ ਜਿੱਥੇ ਮਰਜ਼ੀ ਕੋਈ ਟਰਾਂਸਪੋਰਟ ਦਾ ਸਭ ਕੁਝ ਆਪਣੇ ਕੋਲ?
ਹਾਂਜੀ, ਗਾਰੰਟੀ ਨਾ ਜਮਾ ਹੀ ਜਮਾ ਪ੍ਰਬੰਧ ਆ ਫੁੱਲ ਜੀ।
ਓਕੇ, ਜੇ ਕੋਈ ਆਨਲਾਈਨ ਮੰਗਾਉਂਦਾ ਗਾਰੰਟੀ ਨਾਲ ਪਸ਼ੂ ਭੇਜੂਗੇ।
ਹਾਂਜੀ, ਗਾਰੰਟੀ ਨਾਲ ਭੇਜ।
ਓਕੇ, ਤੇ ਅੱਜ ਫਿਰ ਨੰਬਰ ਬੋਲ ਦਿਓ ਪਹਿਲਾਂ ਤਾਂ ਜੀ,
ਪਝੱਤਰ ਦੋ ਅੱਸੀ ਪਚਾਨਵੇਂ ਚਾਰ ਛਿਆਨਵੇਂ।
ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਚਾਰ ਨਗ ਦਿਖਾ ਰਹੇ ਹਾਂ ਜੀ।
ਹਾਂਜੀ, ਚਾਰ ਨਗ ਦਿਖਾਉਣੇ ਆ ਜੀ। ਉਹ ਕੱਲ ਦੀ ਸੂਈ ਝੋਟੀ, ਦੂਜਾ ਸੂਆ।
ਆਜੋ ਇਧਰੋਂ ਹੀ ਕਰ ਲੈਂਦੇ ਸਟਾਰਟ।
ਹਾਂਜੀ
ਓਕੇ, ਕੱਲ ਦੀ ਸੂਈ ਝੋਟੀ, ਮਗਰ ਕੀ ਆ ਗਿਆ ਵੀਰੇ ਇਹਦੇ?
ਹਾਂਜੀ। ਇਹਦੇ ਮਗਰ ਵੀਰੇ ਕੱਟਾ ਹੀ ਆ ਮੇਰੇ ਖਿਆਲ ਚ ਯਾਰ।
ਆਹ ਦੇਖੋ ਜੀ, ਕੱਟ ਯਾਰ, ਹਾਂ ਚੰਗੀ ਖੋਲੋ ਜੀ ਇਹਨੂੰ, ਤੋਰਾ ਕਰਾ ਕੇ ਚੈੱਕ।
ਹਾਂ, ਕੱਟਾ ਹੀ ਆ। ਤੋਰ ਰਾਜੂ।
ਤੇ ਵੀਰੇ ਕੱਲ ਸੂਏ ਜੇਰ ਕੰਪਲੀਟ ਆ?
ਹਾਂ, ਜਮਾ ਕੰਪਲੀਟ ਵੀਰੇ।
ਜੇਰ ਕੰਪਲੀਟ ਆ ਗਈ। ਤੇ ਕਿੰਨਾ ਕੁ ਫਿਰ ਦੁੱਧ ਦੇ ਦੂ ਐਤਕੀ?
ਦੁੱਧ ਵੀਰੇ ਬਾਰਾਂ ਤੇਰਾਂ ਕਿਲੋ ਹੈ ਕੀ ਦੇਣ ਦੀ ਸੰਭਾਵਨਾ ਹੈਗੀ ਆ।
ਬਾਰਾਂ ਤੋਂ ਤੇਰਾਂ ਕਿਲੋ ਦੁੱਧ ਇਹ ਤੋਂ ਆਪਾਂ ਉਮੀਦ ਲਾ ਸਕਦੇ ਹਾਂ।
ਹਾਂਜੀ
ਤੇ ਬਾਕੀ ਦੀ ਗੱਲ ਯਾਰ, ਪੂਛ ਦੇ ਵਿੱਚ ਚਾਰ ਵਾਲ ਵੀ ਚਿੱਟੇ ਤੇ ਵਾਈਟ ਨਹੀਂ ਹੈਗੇ।
ਹਾਂਜੀ ਹਾਂ।
ਆਹ ਦੇਖੋ ਜੀ, ਕਰੋ ਕੁਆਲਿਟੀ ਚੈੱਕ, ਸਿੰਗ ਛੱਲੇ ਦੀ ਇੱਕ ਨੰਬਰ। ਹੂੰ, ਮੋੜ ਲਿਓ ਜੀ, ਮੋੜ ਲਿਓ ਵੀਰ। ਹੁਣ ਤੁਹਾਨੂੰ ਅੱਗੇ ਤੋਂ ਦਿਖਾ ਦਿਆਂਗੇ ਇਹਦਾ ਫੇਸ ਕੁਆਲਿਟੀ, ਕੁੰਬਲਾ ਵਗੈਰਾ ਭੋਰਾ ਵੀ ਨਹੀਂ, ਬਰੀਕ ਪਿੰਡੇ ਦੀ ਤੇ ਪਤਲੇ ਕਾਗਜੀ ਨਿੰਬੂ ਵਰਗਾ ਪਿੰਡਾ ਇਹਦਾ।
ਬਾਕੀ ਚੋਣ ਚਾਣ ਵੀਰੇ ਬਹੁਤ ਚੰਗਾ ਲੱਗਿਆ, ਗੂਠੇ ਵਰਗੀ ਧਾਰ ਲੱਗੀ।
ਇੱਕ ਨੰਬਰ ਹੋਊ ਬਾਈ ਸਾਰਾ।
ਹਾਂ, ਜਮਾ ਇੱਕ ਨੰਬਰ।
ਓਕੇ, ਤੇ ਬਾਈ ਡਿਮਾਂਡ ਇਹਦੀ ਤਾਰ
ਡਿਮਾਂਡ ਇਹਦੀ ਵੀਰੇ ਸਵਾ ਲੱਖ ਰੁਪਈਆ ਜੀ।
ਇੱਕ ਲੱਖ ਤੇ ਪੱਚੀ ਹਜ਼ਾਰ ਰੁਪਏ 'ਚ ਮਿਲ ਜਾਣੀ ਆ।
ਹਾਂਜੀ
ਚੰਗੀ ਝੋਟੀ ਆ ਗਈ ਹੈ ਨਾ।
ਹਾਂਜੀ ਹਾਂਜੀ।
ਤੇ ਹੁਣ ਵੀਰੇ ਜਿਹੜੀ ਦੋ ਨੰਬਰ ਆਪਾਂ ਝੋਟੀ ਵੱਡੇ ਸਾਈਜ਼ ਦੀ ਤੇ ਵੱਡੇ ਥਣ ਹਵਾਨੇ ਦੀ ਆਪਾਂ ਦੇਖੇ ਨੇ,
ਇਹ ਵੀਰੇ ਮੰਨ ਕੇ ਚੱਲੋ ਰਾਤ ਨੌ ਵਜੇ ਸੂਈ ਆ ਤੇ ਤੜਕੇ ਉਹ ਸਾਢੇ ਕੁ ਤਿੰਨ ਕਿਲੋ ਬੋਲਾ ਕੱਢਤਾ ਹੀ, ਕੋਈ ਬੱਚਾ ਚੰਗਾਤਾ ਸੀਗਾ, ਜੇਰ ਜੂ ਰੋਕੇ ਆ।
ਕਿੰਨਾ ਕੁ ਫਿਰ ਕੱਢਤਾ ਸੀ ਤੇ ਮਗਰ ਕੱਟੀ ਆ ਗਈ ਹੈ ਨਾ, ਮਗਰ ਕੱਟੀ ਆ ਗਈ।
ਹਾਂਜੀ, ਮਗਰ ਕੱਟੀ ਆ ਇਹਦੇ।
ਤੇ ਕਿੰਨਾ ਕੁ ਦੁੱਧ ਬਾਈ, ਸੂਆ ਦੂਜਾ ਹੀ ਇਹਦਾ ਵੀ?
ਇਹਦਾ ਵੀਰੇ ਸੂਆ ਤੀਜਾ, ਆਪਾਂ ਝੂਠ ਨਹੀਂ ਮਾਰਨਾ, ਦੂਜਾ ਸੂਆ ਆਪਾਂ ਨੂੰ ਤੀਜਾ ਕਹਿ ਕੇ ਮਾਲਕਾਂ ਨੇ ਦਿੱਤੀ ਹੈ ਤੇ ਇਹਨੇ ਦੁੱਧ ਦੂਜੇ ਸੂਏ ਦਿੱਤਾ ਸੀ ਸੋਲਾਂ ਕਿਲੋ।
ਠੀਕ ਹੈ ਜੀ। ਹੂੰ ਹੂੰ ਸੋਲਾਂ ਕਿਲੋ ਦੁੱਧ ਦਾ ਦਿੱਤਾ ਹੋਇਆ।
ਹਾਂਜੀ ਹਾਂਜੀ।
ਤੇ ਐਤਕੀ ਫਿਰ
ਇੱਕੀ ਦੁੱਧ ਸਤਾਰਾਂ ਅਠਾਰਾਂ ਕਿਲੋ ਦੇਣ ਦੀ ਸੰਭਾਵਨਾ ਹੈਗੀ ਹੈ।
ਤੇ ਕੱਟੀ ਦਾ ਕੋਈ ਟੀਕੇ ਦਾ ਪਤਾ ਹੈਗਾ ਕਿਹੜੀ?
ਟੀਕੇ ਦਾ ਨਹੀਂ ਵੀਰੇ, ਉਹ ਆਪਾਂ ਕਨਫਰਮ ਕਰ ਲਾਂਗੇ।
ਓਕੇ, ਜਿਹੜਾ ਭੈਣ ਭਰਾ ਸੌਦਾ ਕਰੂ।
ਹਾਂਜੀ, ਜਿਹੜਾ ਖਰੀਦੂਗਾ ਆਪਾਂ ਉਹਨੂੰ ਡਿਟੇਲ ਦੇ ਦਾਂਗੇ ਫੁੱਲ।
ਖੋਲੋ ਜੀ ਇਹਨੂੰ ਵੀ, ਤੋਰਾ ਕਰਾ ਕੇ ਚੈੱਕ।
ਇਹ ਵੀ ਤੋੜ ਦੇ।
ਆ ਜਾਓ ਜੀ।
ਬਾਕੀ ਦੀ ਯਾਰ ਕੱਦ ਕਾਠ ਦੀ ਕੋਈ ਵੀ ਕਮੀ ਨਹੀਂ ਤੇ ਥਣ ਲੇਵਾ ਨੇੜੇ ਤੋਂ ਆਪਾਂ ਕਰਾ ਦਿਆਂਗੇ ਇੱਕ ਵਾਰ ਚੈੱਕ, ਤੇ ਚੰਗਾ ਹੀ ਦੁੱਧ ਕੱਢ ਦੇਣਾ।
ਹਾਂਜੀ
ਬਾਕੀ ਯਾਰ ਤਾਂ ਵੀਰ ਸੌਦਾ ਦੁੱਧ ਤਾਂ ਹੁੰਦਾਗਾ ਸੇਵਾ ਦਾ ਗਾ ਹਨਾ, ਤੇ ਕੇਰਾਂ ਪਸ਼ੂ ਚੱਜ ਦਾ ਹੋਵੇ।
ਹਾਂਜੀ, ਸੇਵਾ ਦਾ।
ਆਹ ਦੇਖੋ ਜੀ, ਕੁਆਲਿਟੀ ਚੰਗੀ, ਬਾਕੀ ਦੀ ਗੱਲ ਚੰਗੀਆਂ ਚੋਂ ਆ ਗਈ ਜੀ, ਮਾੜੀ ਮੰਨ ਕੇ ਸੌਦਾ ਨਾ ਕਰਿਓ। ਆਹ ਦੇਖੋ ਜੀ, ਥਣ ਭਾਂਡੇ ਦੀ ਪੂਰੀ ਸਾਫ ਸੁਥਰੀ। ਆਹ ਦੇਖੋ ਜੀ, ਥਣ ਹਵਾਨਾ ਕਰੋ ਨੇੜੇ ਤੋਂ ਚੈੱਕ, ਮਗਰ ਕੱਟੀ ਤੇ ਚੰਗੀ ਝੋਟੀ ਦੀ ਜੇ ਕੱਟੀ ਮਿਲ ਜੇ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਂਦੀ ਆ। ਹਾਂ ਵੀਰੇ ਤਾਰ, ਇਹਦੇ ਕਿੰਨੇ ਪੈਸੇ ਹੈਗੇ
ਇਹਦਾ ਵੀਰੇ ਮੁੱਲ ਤਾਂ ਜਿੰਨਾ ਮਰਜ਼ੀ ਕਰਾ ਲਓ, ਇੱਕ ਲੱਖ ਪੈਂਹਠ ਹਜ਼ਾਰ ਰੁਪਏ ਦੀ ਦੇ ਦਿਆਂਗੇ ਆਪਾਂ, ਮਾਨਤਾਨ ਹੋ ਜੂ ਜੀ।
ਮਾਨਤਾਨ ਵਿੱਚੋਂ? ਬਹੁਤ ਜ਼ਿਆਦਾ ਚੰਗੀਆਂ ਚੋਂ ਆ ਗਈ ਹਨਾ।
ਹਾਂ ਜੀ ਹਾਂ, ਬਹੁਤ ਚੰਗੀ ਆ, ਹਾਈਟ ਵੀ ਫੁੱਲ ਆ, ਇਦੋਂ ਵੱਡੀ ਤਾਂ ਫਿਰ ਜੀ ਤੁਹਾਨੂੰ ਪਤਾ ਹੀ ਹੈ ਨਾ ਰੱਬ ਦਾ।
ਹੂੰ ਰੱਬ ਦਾ ਨਾਂ ਹੀ ਆ। ਤੇ ਲੇਵੇ ਲੂਵੇ ਦੀ ਕਿੰਨਾ ਕੁ ਦੁੱਧ ਐਤਕੀ ਕਹਿ ਕੇ ਦੇ ਦਿਆਂਗੇ ਗਾਂ?
ਚੋਣ ਐਤਕੀ ਆਪਣੀ ਪੰਦਰਾਂ ਦੀ ਗਾਰੰਟੀ ਹੋਊ ਜੀ।
ਓਕੇ ਜੀ, ਪੰਦਰਾਂ ਦੀ ਗਾਰੰਟੀ ਵਾਲੀ ਗੱਲ ਆ, ਬਾਕੀ ਜੇ ਕੋਈ ਸੇਵਾ ਕਰੂਗਾ।
ਹਾਂ ਜੀ ਹਾਂ ਜੀ ਹਾਂ
ਹੁਣ ਜੀ ਤਿੰਨ ਨੰਬਰ ਜਿਹੜੀ ਆਪਾਂ ਝੋਟੀ ਦੇਖੇ ਨੇ ਬਾਈ, ਇਹ ਗੱਭਣ ਆ।
ਹਾਂ ਜੀ, ਗੱਭਣ ਆਈ, ਇਹਦੇ ਤੇਈ ਤਰੀਕ ਨੂੰ ਦਿਨ ਪੂਰੇ ਆਈ, ਅੱਜ ਵੀਹ ਹੋ ਗਈ, ਚਾਰ ਚੌਥਾ ਚਾਰ ਦਿਨ ਪਏ ਆ ਜੀ ਇਹਦੇ।
ਤੇ ਜੇ ਮੈਂ ਆਪਾਂ ਉਧਰਲੇ ਪਾਸੇ ਲਾ ਕੇ ਚੜ੍ਹਦੀ ਤੋਂ ਚੜ੍ਹਦੀ ਆ ਜਾਂਦੇ ਆ, ਮਾੜਾ ਪਸ਼ੂ ਨਹੀਂ ਹਨਾ।
ਹਾਂ ਜੀ ਹਾਂ,
ਓਕੇ, ਤੇ ਵੀਰੇ ਇਹਦਾ ਕੀ ਰਿਕਾਰਡ ਰਿਹਾਗਾ?
ਇਹਦਾ ਰਿਕਾਰਡ ਵੀਰੇ ਸਤਾਰਾਂ ਕਿਲੋ ਦੂਜੇ ਸੂਏ ਦਿੱਤਾ, ਤੀਜਾ ਸੂਆ ਇਹਨੇ ਸੂਣਾ ਜੀ।
ਤੀਜੇ ਇਸ ਨੂੰ ਇੱਕ ਤੇਰੀ ਮੈਨੂੰ ਆਹ ਗੱਲ ਬਹੁਤ ਵਧੀਆ ਲੱਗਿਆ ਇਹ ਜੀ ਨੂੰ ਅਗਲਾ
ਹਾਂ ਜੀ, ਇਹ ਦੂਜਾ ਸੂਆ ਆਪਾਂ ਐਵੇਂ ਕਹਿ ਕੇ ਦੇ ਦਈਏ, ਦੇਖਣ ਨੂੰ ਦੂਜੇ ਨੂੰ ਲੱਗਦੀ ਆ, ਪਰ ਸੂਆ ਤੀਜਾ ਮਾਲਕਾਂ ਨੇ ਆਪਾਂ ਨੂੰ ਕਹਿ ਕੇ ਦਿੱਤੀ ਆ, ਸਤਾਰਾਂ ਕਿਲੋ ਦੂਜੇ ਸੂਏ ਦਿੱਤਾ ਜੀ।
ਖੋਲੋ ਜੀ। ਤੀਜਾ ਐਤਕੀ ਫਿਰ ਐਤਕੀ ਫਿਰ ਚੰਗਾ ਦੁੱਧ ਕੱਢ ਜੂਗੀ।
ਹਾਂ ਜੀ, ਇੱਕੀ ਤਾਂ ਹਲੇ ਚਾਰ ਦਿਨ ਮਾਲਕਾਂ ਦੇ ਹਿਸਾਬ ਨਾਲ ਪਏ ਆ ਜੀ ਇਹਦੇ, ਚੌਵੀ ਤੇਈ ਤਰੀਕ ਨੂੰ ਦਿਨ ਪੂਰੇ ਦੱਸਦੇ ਆ ਉਹ।
ਕਿੰਨੇ ਕੁ ਦਿਨ ਬਾਕੀ ਕੱਢ ਜੂਗੀ ਹਜੇ? ਓਕੇ ਜੀ, ਚਾਰ ਦਿਨ। ਹੂੰ ਚੰਗੀਆਂ ਚੋਂ ਆ ਗਈ ਜੀ। ਆਹ ਦੇਖੋ, ਇੱਥੋਂ ਮੋੜ ਲਈ ਬਸ,
ਪੂਰੇ ਮਾਡਲ।
ਕਰੋ ਜੀ ਚੈੱਕ। ਬਸ ਇਸ ਤਰ੍ਹਾਂ ਹੀ ਆ ਯਾਰ, ਬਾਹਲੀਆਂ ਗੱਲਾਂ ਬੋਲਣ ਦੀ ਲੋੜ ਨਹੀਂ ਸਾਰੀਆਂ ਝੋਟੀਆਂ ਬਾਰੇ।
ਹਾਂ ਜੀ ਹਾਂ ਜੀ,
ਤੇ ਮੁੱਲ ਬਾਈ ਇਹਦਾ ਤਾਰ?
ਇਹਦਾ ਮੁੱਲ ਵੀਰੇ ਇੱਕ ਲੱਖ ਪਚਾਸੀ ਹਜ਼ਾਰ ਆ ਤੇ ਅੱਸੀ ਹਜ਼ਾਰ ਦੀ ਦੇ ਦਿਆਂਗੇ।
ਹੂੰ ਓਕੇ ਯਾਰ, ਥਣ ਲੇਵਾ ਨੇੜ ਤੋਂ ਕਰਾ ਦਈਏ ਚੈੱਕ। ਆ ਦੇਖੋ, ਕਿੰਨੇ ਕੁ ਦਿਨ ਕੱਟ ਜੂਗੀ ਇਹ?
ਦਿਨ ਵੀਰੇ ਹਲੇ ਮੇਰੇ ਖਿਆਲ ਚ ਉਹਨਾਂ ਦੇ ਹਿਸਾਬ ਨਾਲ, ਜਿਹੜੇ ਹਿਸਾਬ ਨਾਲ ਦਿਨ ਪੂਰੇ ਦੱਸਦੇ ਆ, ਪੰਜ ਸੱਤ ਦਿਨ ਤਾਂ ਲੈਣੇ ਚਾਹੀਦੇ ਆ।
ਓਕੇ, ਤੇ ਹੁਣ ਵੀਰ ਆ ਗਈ ਬੋਰੀ, ਕਿੰਨੇ ਚਿਰ ਦੀ ਚੈੱਕ ਪਾਸ ਆ ਵੀਰੇ?
ਇਹ ਵੀਰੇ ਸੱਤ ਮਹੀਨਿਆਂ ਦੀ ਗੱਭਣ ਆ ਤੇ ਦੁੱਧੋਂ ਡਰਾਈ ਕਰੀ ਨੂੰ ਅੱਜ ਚਾਰ ਪੰਜ ਦਿਨ ਹੀ ਹੋਏ ਆ।
ਹੂੰ ਥਣ ਹਜੇ ਮਾੜੇ ਮੋਟੇ ਕਰਾ ਦੂਗੀ ਪਾਸ?
ਹਾਂ ਕਰਾਊਗੀ ਪਾਸ ਜੀ, ਆਪਾਂ ਕਰ ਵੀ ਦਿੰਨੇ ਆ।
ਓਕੇ ਜੀ, ਚੰਗੀ ਹੈ ਜੀ।
ਹਾਂ ਜੀ
ਬਾਕੀ ਦੀ ਗੱਲ ਯਾਰ ਬਸ ਜੇ ਅੱਜ ਤਿਆਰ ਹੁੰਦੀ ਤਾਂ ਦੋ ਤੋਂ ਪਲੱਸ ਦੀ ਸੀਗੀ ਹਨਾ।
ਹਾਂ ਜੀ ਹਾਂ, ਆਪਾਂ ਧਾਰਾ ਮਾਰ ਕੇ ਦਿਖਾ ਦਿੰਨੇ ਆ ਵੀਡੀਓ ਦੇ ਵਿੱਚ ਹੀ।
ਓਕੇ ਜੀ, ਆ ਦੇਖੋ।
ਕੋਈ ਠੰਡੀ ਮਿੱਠੀ ਆ, ਕੋਈ ਲੱਤ ਸੜ ਨਹੀਂ ਕਰਦੀ ਜਮਾਂ।
ਓਕੇ ਜੀ ਯਾਰ, ਵੱਡੇ ਸਾਈਜ਼ ਦੀ, ਲੰਮੀ ਤੋਰ ਦੀ ਵੀਰੇ ਨੂੰ। ਤੇ ਬਾਕੀ ਦਾ ਕਨਫਰਮ ਆ, ਤੁਸੀਂ ਆਪਦੀ ਚੈੱਕ ਕਰਾ ਸਕਦੇ ਆ, ਬਾਈ ਦੀ ਚੈੱਕ ਇਹ ਕਰਾਈ ਹੋਈ ਆ।
ਬਾਕੀ ਵੀਰੇ ਇਹਦੀ ਦੁੱਧ ਦੀ ਗਾਰੰਟੀ ਹੋਊ, ਆਪਾਂ ਤੋਂ ਸੋਲਾਂ ਕਿਲੋ ਦੁੱਧ ਤੋਲ ਕੇ ਬੰਦੇ ਲੈ ਕੇ ਗਏ ਸੀਗੇ।
ਕਿਹੜੇ ਸੂਏ ਵਾਸਤੇ ਗੱਭਣਾ ਵੀਰੇ?
ਇਹ ਤੀਜਾ ਸੂਆ ਵੀਰੇ ਸੂਣਾ ਇਹਨੇ।
ਸੂਣਾ। ਓਕੇ ਜੀ, ਤੀਜਾ ਸੂਆ ਸੂ ਰਹੀ ਹੈ।
ਹਾਂ ਜੀ, ਦੂਜੇ ਸੂਏ ਨੂੰ ਗੱਭਣ ਲੈ ਕੇ ਆਪਾਂ ਤੋਂ ਸੂਈ ਵੀ ਲੈ ਕੇ ਗਏ ਸੀਗੇ।
ਬਾਕੀ ਲੋਹੀ ਜੀ ਬੂਰੀ ਨਹੀਂ ਹੈਗੀ, ਪਿਓਰ ਪ੍ਰੋਪਰ ਬੂਰੀ ਆ ਵੀਰ, ਪੱਕੀ ਬੂਰੀ ਆ ਗਈ।
ਹਾਂ ਜੀ, ਪੂਰੀ ਪੱਕੀ ਪੂਰੀ ਆਈ। ਉਹਨਾਂ ਨੇ
ਹਾਂ
ਕੱਟੀ ਇਹਦੇ ਮਗਰ ਸੀਗੀ, ਉਹਨਾਂ ਨੇ ਰੱਖ ਲਈ ਤੇ ਦੁੱਧ ਇਹਨੇ ਸੋਲਾਂ ਕਿਲੋ ਦਿੱਤਾ, ਆਪਾਂ ਤੋਂ ਸੋਲਾਂ ਕਿਲੋ ਮਿਣ ਕੇ ਲੈ ਕੇ ਗਏ ਸੀਗੇ ਉਹ।
ਹੂੰ ਓਕੇ ਜੀ, ਥਣ ਥਣ ਓਕੇ ਆ ਫਿਰ ਹੈ।
ਹਾਂ, ਤੁਹਾਨੂੰ ਤੁਹਾਨੂੰ ਕਰਵਾ ਦਿੰਨੇ ਆਪਾਂ।
ਤੇ ਚੈੱਕ ਪਾਸ ਆਪਣੀ ਤਾਂ ਕਰਾਈ ਵੀ ਆ ਨਾ?
ਹਾਂ ਜੀ ਹਾਂ, ਕਰਵਾਈ ਵੀ ਆ
ਸੀਲ ਹੀ ਬੜੀ ਆ ਯਾਰ ਇਹ ਤਾਂ। ਆ ਲਓ ਜੀ, ਐਦੂ ਜ਼ਿਆਦਾ ਕੀ ਹੈ ਨਾ।
ਵੀਰੇ। ਉਹ ਦੱਸਦੇ ਕਹਿੰਦੇ ਜਮਾ ਚਾੜ ਤੇ ਚੋਈ ਆ, ਜਿੰਨਾ ਚਿਰ ਬੱਚਾ ਛੱਡਤਾ ਬਸ ਮੰਨ ਲਾ।
ਬਹੁਤ ਓਕੇ। ਓਕੇ ਜੀ, ਇੱਕ ਰਹਿ ਗਿਆ ਪਰਲਾ, ਉਹ ਵੀ ਕਰਾ ਦਿਓ ਪਾਸ।
ਆ ਲਓ ਜੀ, ਦੁੱਧੋਂ ਫਿਰ ਡਰਾਈ ਹੋਣੀ ਕਰੀ ਹੈ ਨਾ?
ਹਾਂ ਜੀ ਹਾਂ, ਹੁਣੀ ਕਰੀ।
ਤੇ ਬਾਈ ਇਹਦੇ ਤਾਰ ਲੈਣ ਤੇ ਦੇਣ?
ਇਹਦਾ ਵੀਰੇ ਮੁੱਲ ਤਾਂ ਇੱਕ ਪੰਜ ਕਰਦੇ ਆ, ਬਸ ਮਾਨਤਾਨ ਕਰਦੇ ਆ।
ਪੂਰੇ ਦੀ ਹੋ ਜੂਗੀ?
ਹਾਂ ਜੀ, ਪੂਰੇ ਹੀ ਦੇ ਦੇ।
ਜਮਾਂ ਜਾਇਜ਼ ਰੇਟ ਦੇ ਵਿੱਚ ਦੋ ਤੋਂ ਝੋਟੀ ਪਲੱਸ ਵਿਕਣ ਵਾਲੀ ਆ ਉਦੋਂ ਇਹ।
ਵੀਰੇ ਆਪਾਂ ਤੋਂ ਇਹ ਇੱਕ ਲੱਖ ਪਝੱਤਰ ਹਜ਼ਾਰ ਦੀ ਵਿਕ ਕੇ ਗਈ ਸੀਗੀ।
ਹੂੰ, ਤੇ ਲੱਖ ਰੁਪਏ ਜੇ ਇੱਕ ਲੱਖ ਪੰਜ ਹੈਗਾ, ਲੱਖ ਰੁਪਏ ਤੁਹਾਡਾ ਬਸ ਮਾਨਤਾਨ।
ਕੱਲ ਵੀ ਆਪਾਂ ਤੋਂ ਤਾਜ਼ੀਆਂ ਮਈਆਂ ਲੈ ਕੇ ਗਏ ਆ ਬੰਦੇ, ਉਹਦੇ ਕਰਕੇ ਵਿੱਚ ਉਹਨਾਂ ਦੀ ਥਾਂ ਦੀ ਪ੍ਰੋਬਲਮ ਆ ਤੇ ਆਪਾਂ ਨੂੰ ਦੇਤੀ।
ਓਕੇ ਜੀ, ਠੀਕ ਹੈ ਜੀ,
ਉਹਨਾਂ ਨੇ ਤਾਂ ਇਹ ਵੀ ਕਹਿਤਾ ਵੀ ਜੇ ਕੋਈ ਲੈ ਜਾਂਦਾ ਆਪਾਂ ਤੋਂ ਇੱਕ ਸੱਤਰ ਦੀ ਆਪਾਂ ਦੁਬਾਰੇ ਵਾਪਸ ਵੀ ਕਰਵਾ।
ਹੂੰ, ਵਾਪਸ ਵੀ ਕਰਾ ਲਾਂਗੇ। ਓਕੇ ਯਾਰ, ਚੰਗੀ ਬਹੁਤ ਜ਼ਿਆਦਾ।
ਹਾਂਜੀ ਹਾਂ।
ਤੇ ਚਾਰ ਝੋਟੀਆਂ ਹੀ ਚਾਰੇ ਦਿਖਾਤੀਆਂ, ਨੰਬਰ ਬੋਲ ਦਿਓ ਜੀ ਫਿਰ।
ਪਝੱਤਰ ਦੋ ਅੱਸੀ ਪਚਾਨਵੇਂ ਚਾਰ ਛਿਆਨਵੇਂ,
ਪਚਾਨਵੇਂ ਚਾਰ ਛਿਆਨਵੇਂ, ਪਿੰਡ ਟੱਲੇ ਵਾਲਾ ਜੀ, ਜ਼ਿਲ੍ਹਾ ਬਰਨਾਲਾ, ਤਹਿਸੀਲ ਓਕੇ ਜੀ, ਧੰਨਵਾਦ ਜੀ।
ਪਿੰਡ ਟੱਲੇਵਾਲ ਜੀ, ਜ਼ਿਲ੍ਹਾ ਬਰਨਾਲਾ, ਤਪਾ ਜੀ।